ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੋ ਆਪਾਂ ਪਸ਼ੂਆਂ ਨੂੰ ਕਾੜਾ ਦਿੰਨੇ ਆ ਜਦੋਂ ਤਿੰਨ ਤੋਂ ਚਾਰ ਦਿਨ ਸੂਏ ਪਸ਼ੂ ਨੂੰ ਹੋ ਜਾਣ, ਕਾੜੇ 'ਚ ਕੀ ਸਮਾਨ ਪਾਉਂਦੇ ਆ, ਕਿਵੇਂ ਦਿੰਨੇ ਆ, ਸਾਰੀ ਗੱਲ ਆਪਾਂ ਵੀਡੀਓ 'ਚ ਕਰਦੇ ਹਾਂ। ਤੇ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਨੂੰ ਕਰ ਲਿਓ ਪ੍ਰੈਸ, ਤਾਂ ਜੋ ਇਦਾਂ ਦੀ ਹੋਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਪਹਿਲਾਂ ਤਾਂ ਜੀ ਆਪਾਂ ਪਤੀਲਾ ਲੈ ਲਿਆ ਤੇ ਦੋ ਪਸ਼ੂਆਂ ਦਾ ਆਪਾਂ ਕਾੜਾ ਬਣਾਉਣ ਲੱਗੇ ਹਾਂ। ਕਾੜੇ 'ਚ ਪਹਿਲਾਂ ਆਪਾਂ ਪਾਉਣੀ ਆ ਰਾਫ ਖੰਡ। ਰਾਫ ਖੰਡ ਆਪਾਂ ਨੂੰ ਬਾਜ਼ਾਰ 'ਚੋਂ ਮਿਲ ਜਾਂਦੀ ਆ, ਵਿੱਚ ਲੱਡੂਆਂ ਜਿਹਾਂ ਵਾਲੀ ਵੀ ਹੁੰਦੀ ਆ ਅਤੇ ਵਿੱਚ ਸ਼ੱਕਰ ਵਰਗੀ ਹੁੰਦੀ ਆ। ਇਹ ਥੋੜ੍ਹੀ ਜਿਹੀ ਜੰਮੀ ਜਿਹੀ ਆ, ਲੱਡੂ ਜਿਹੇ ਬਣੇ ਪਏ ਆ, ਆਪਾਂ ਕੁੱਟ ਕੇ ਵਿੱਚ ਪਾ ਦਾਂਗੇ। ਪਹਿਲਾਂ ਆਪਾਂ ਰਾਫ ਖੰਡ ਲੈਣੀ ਆ, ਤਕਰੀਬਨ ਕਿੱਲੋ ਦੇ ਨੇੜੇ ਹੋਵੇ ਦੋ ਪਸ਼ੂਆਂ ਨੂੰ ਜੇ ਆਪਾਂ ਕਾੜਾ ਦੇਣਾ, ਅੱਧਾ ਕਿੱਲੋ ਇੱਕ ਪਸ਼ੂ। ਅਤੇ ਫਿਰ ਆਪਾਂ ਲੈਣੀਆਂ ਜੀ ਮੋਟੀਆਂ ਕਾਲੀਆਂ ਇਲਾਇਚੀਆਂ, ਉਹਨਾਂ ਨੂੰ ਕੁੱਟ ਕੇ ਵਿੱਚ ਪਾ ਦੇਣਾ। ਵੀਹ ਤੋਂ ਪੱਚੀ ਇਲਾਇਚੀਆਂ ਲੈਣੀਆਂ, ਵੀਹ ਪੱਚੀ ਇਲਾਇਚੀਆਂ ਕੁੱਟ ਕੇ ਚੰਗੀ ਤਰ੍ਹਾਂ ਆਪਾਂ ਇਹ ਪਾ ਦੇਣੀਆਂ ਵਿੱਚ, ਅਤੇ ਥੋੜ੍ਹੀ ਜਿਹੀ ਆਪਾਂ ਰਾਫ ਖੰਡ ਹੋਰ ਪਾਈ ਆ। ਅਤੇ ਹੁਣ ਆਪਾਂ ਲਵਾਂਗੇ ਚਿੱਟਾ ਜੀਰਾ। ਚਿੱਟੇ ਜੀਰੇ ਦੀਆਂ ਤਕਰੀਬਨ ਆਪਾਂ ਇੱਕ ਹੱਥ ਦੀਆਂ ਦੋ ਮੁੱਠੀਆਂ ਪਾਉਣੀਆਂ, ਇੱਕ ਪਸ਼ੂ ਦੀ ਇੱਕ ਮੁੱਠੀ। ਦੋ ਮੁੱਠੀਆਂ ਪਾ ਤੀਆਂ ਆਪਾਂ ਚਿੱਟੇ ਜੀਰੇ ਦੀਆਂ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣੀ ਹੈ ਜੀ ਹਾਲੋਂ, ਜਿਹੜੀ ਆਪਾਂ ਬਰਸੀਨ 'ਚ ਵੀ ਪਾਉਂਦੇ ਹੁੰਦੇ ਹਾਂ ਪੱਠਿਆਂ 'ਚ। ਹਾਲੋਂ ਦੀਆਂ ਤਕਰੀਬਨ ਦੋ ਮੁੱਠੀਆਂ ਹੀ ਹਾਲੋਂ ਦੀਆਂ ਪਾ ਦੇਣੀਆਂ। ਹਾਲੋਂ ਵੀ ਬਹੁਤ ਕੰਮ ਕਰਦੀ, ਜੇ ਪਸ਼ੂ ਦੇ ਅੰਦਰ ਮਾੜਾ ਮੋਟਾ ਕੁਛ ਵੀ ਅੰਦਰ ਮਾੜਾ ਮੋਟਾ ਰਿਹਾ ਗੰਦ ਪਿੱਲ ਸਾਰਾ ਨਿਕਲ ਜੂ ਬਾਹਰ। ਕਾੜੇ ਦੇ ਇੰਨਾ ਤਿੰਨ ਤੋਂ ਚਾਰ ਕਾੜੇ ਆਪਾਂ ਦੇ ਦਿੰਦੇ ਪਸ਼ੂਆਂ ਨੂੰ ਇੱਕ ਇੱਕ ਦਿਨ ਛੱਡ ਕੇ। ਸਮਾਨ ਇੰਨਾ ਇੰਨਾ ਹੀ ਪਾਉਣਾ, ਪਰ ਹੈ ਦੋ ਪਸ਼ੂਆਂ ਦੇ ਕਾੜੇ ਆ। ਅਤੇ ਉਸ ਤੋਂ ਬਾਅਦ ਆਪਾਂ ਲੈਣਾ ਠਿਕਰੀ ਨਸਾਦਰ, ਅੱਠ ਤੋਂ ਦਸ ਟਿੱਕੀਆਂ ਇਹਦੀਆਂ ਪਾ ਦੇਣੀਆਂ ਠਿਕਰੀ ਨਸਾਦਰ ਦੀਆਂ। ਇਹਦੇ ਨਾਲ ਪਸ਼ੂਆਂ ਨੂੰ ਭੁੱਖ ਭੱਖ ਚੰਗੀ ਲੱਗਦੀ ਆ ਅਤੇ ਬਾਕੀ ਚੰਗਾ ਹੁੰਦਾ ਥਣ ਲੇਵੇ ਵਾਸਤੇ ਵੀ। ਇਹਨੂੰ ਵੀ ਆਪਾਂ ਕੁੱਟ ਕੇ ਥੋੜ੍ਹਾ ਜਿਹਾ ਡਲੀਆਂ ਜਿਹੀਆਂ ਇਹਦੀਆਂ ਭੰਨ ਕੇ ਅਤੇ ਆਪਾਂ ਵਿੱਚ ਪਾ ਦੇਣੀਆਂ ਠਿਕਰੀ ਨਸਾਦਰ ਦੀਆਂ। ਫਿਰ ਆਪਾਂ ਸਾਰਾ ਸਮਾਨ ਜਦੋਂ ਪਾ ਲਿਆ, ਉਸ ਤੋਂ ਬਾਅਦ ਆਪਾਂ ਇਹਦੇ 'ਚ ਤਕਰੀਬਨ ਦੋ ਤੋਂ ਢਾਈ ਕਿੱਲੋ ਪਾਉਣਾ ਪਾਣੀ। ਦੋ ਢਾਈ ਕਿੱਲੋ ਪਾਣੀ ਪਾ ਦੇਣਾ।
ਕਿਉਂਕਿ ਇਹ ਦੋ ਪਸ਼ੂਆਂ ਦਾ ਕਾੜਾ, ਇਸ ਕਰਕੇ ਢਾਈ ਕੁ ਕਿੱਲੋ ਦੇ ਨੇੜੇ ਪਾਣੀ ਪਾਵਾਂਗੇ। ਤੇ ਪਾਣੀ ਪਾ ਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਹਿਲਾ ਕੇ ਸਮਾਨ ਨੂੰ ਵੀ ਰਲ ਜਾਵੇ ਵਿੱਚ, ਮੁੜ ਕੇ ਆਪਾਂ ਚੁੱਲ੍ਹੇ 'ਤੇ ਦੇਣਾ ਰੱਖ ਅੱਗ ਮਚਾ ਕੇ ਚੰਗੀ ਤਰ੍ਹਾਂ, ਤੇ ਤਕਰੀਬਨ ਤਕਰੀਬਨ ਅੱਧਾ ਘੰਟਾ ਆਪਾਂ ਇਹਨੂੰ ਰਿੱਝਣ ਦਾਂਗੇ। ਅੱਧਾ ਘੰਟਾ ਇਹਦੇ ਥੱਲੇ ਅੱਗ ਰਹੂਗੀ ਪੂਰੀ। ਜਦੋਂ ਅੱਧਾ ਘੰਟਾ ਕੜ੍ਹ ਗਿਆ, ਉਸ ਤੋਂ ਬਾਅਦ ਆਪਾਂ ਲਾਹ ਕੇ ਕੜਾਹੀ 'ਚ ਪਾ ਕੇ ਠਾਰ ਕੇ ਪਸ਼ੂ ਨੂੰ ਦੇ ਸਕਦੇ ਹਾਂ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ। ਤੇ ਇਹ ਅੱਧਾ ਘੰਟਾ ਆਪਾਂ ਕਾੜ ਕੇ ਕੜਾਹੀ 'ਚ ਲੈਣਾ ਜੀ ਪਾ, ਤੇ ਜਦੋਂ ਠਰ ਗਿਆ, ਕੋਸਾ ਜਿਹਾ ਹੋ ਗਿਆ, ਉਸ ਤੋਂ ਬਾਅਦ ਕੜਛੀ ਇੱਕ ਘਿਓ ਦੀ ਆਪਾਂ ਪਾ ਦੇਣੀ ਹੈ ਵਿੱਚ, ਇੱਕ ਕੜਛੀ ਦੋਵਾਂ ਪਸ਼ੂਆਂ ਨੂੰ, ਤੇ ਘਿਓ ਵਿੱਚ ਘੁਲ ਜੂਗਾ ਤੱਤੇ ਕਾੜੇ 'ਚ। ਤੇ ਜਦੋਂ ਠਰ ਗਿਆ ਤੇ ਉਦੋਂ ਆਪਾਂ ਪਸ਼ੂ ਨੂੰ ਪਿਆ ਸਕਦੇ ਹਾਂ। ਆਹ ਆਪਾਂ ਠਰਨਾ ਧਰਤਾ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ, ਬਣੇ ਰਹੋ ਆਪਣੇ YouTube channel ਨਾਲ। ਧੰਨਵਾਦ।